ਸਰਦਾਰ ਵੱਲਭ ਭਾਈ ਪਟੇਲ ਦੀ ਅੱਜ 150ਵੀਂ ਜਯੰਤੀ ਹੈ, ਜਿਸ ਮੌਕੇ ਦੇ ਉੱਪਰ ਅੱਜ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਪਠਾਨਕੋਟ ਦੇ ਵਿੱਚ ਇੱਕ ਏਕਤਾ ਦੌੜ ਕਢਾਈ ਗਈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਪਠਾਨਕੋਟ ਦੀਆਂ, ਜਿੱਥੇ ਕਿ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਅੱਜ ਇੱਕ ਏਕਤਾ ਦੌੜ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਨੌਜਵਾਨਾਂ ਦੇ ਵੱਲੋਂ ਵੱਧ ਚੜ੍ਹ ਕੇ ਹਿੱਸਾ ਲਿਆ ਗਿਆ। ਉੱਥੇ ਹੀ ਕੁਝ ਸਕੂਲੀ ਬੱਚੇ ਵੀ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ ਅਤੇ ਉਹਨਾਂ ਨੇ ਵੀ ਇਸ ਦੌੜ ਦੇ ਵਿੱਚ ਆਪਣਾ ਯੋਗਦਾਨ ਪਾਇਆ। ਉੱਥੇ ਹੀ ਭਾਰਤੀ ਜਨਤਾ ਪਾਰਟੀ ਦੇ ਪਠਾਨਕੋਟ ਤੋਂ ਵਿਧਾਇਕ ਅਸ਼ਵਨੀ ਸ਼ਰਮਾ ਦਾ ਕਹਿਣਾ ਹੈ ਕਿ ਇਹ ਸਰਦਾਰ ਵੱਲਭ ਭਾਈ ਪਟੇਲ ਦੇ 150 ਜਯੰਤੀ ਦੇ ਉੱਪਰ ਅੱਜ ਜਿਹੜੀ ਇਹ ਏਕਤਾ ਦੌੜ ਕਢਾਈ ਗਈ ਹੈ, ਇਸ ਦਾ ਮੇਨ ਮਕਸਦ ਹੈ ਕਿ ਆਪਣੇ ਦੇਸ਼ ਨੂੰ ਸਾਫ਼ ਸੁਥਰਾ ਰੱਖਣਾ, ਹਰ ਵਰਗ ਦੇ ਲੋਕ ਆ ਕੇ ਨਸ਼ੇ ਤੋਂ ਜਿਹੜਾ ਹੈ ਨੌਜਵਾਨਾਂ ਨੂੰ ਦੂਰ ਰੱਖਣ, ਪੰਜਾਬ ਦੇ ਵਿੱਚੋਂ ਨਸ਼ੇ ਨੂੰ ਖਤਮ ਕਰਨ, ਆਪਣੇ ਦੇਸ਼ ਦੇ ਵਿੱਚੋਂ ਜਿਹੜਾ ਹੈ ਨਸ਼ੇ ਨੂੰ ਬਿਲਕੁਲ ਖਤਮ ਕੀਤਾ ਜਾਵੇ, ਤਾਂ ਜੋ ਦੇਸ਼ ਦੇ ਨੌਜਵਾਨ ਜਿਹੜੇ ਹੈ ਉਹ ਦੇਸ਼ ਦਾ ਭਵਿੱਖ ਨੇ, ਉਹ ਅੱਗੇ ਵਧ ਸਕਣ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਇਸ ਦੌੜ ਨੂੰ ਜਿਹੜਾ ਹੈ ਲੋਕਾਂ ਨੂੰ ਸਮਰਪਿਤ ਕੀਤਾ ਗਿਆ ਹੈ ਕਿ ਤਾਂ ਜੋ ਲੋਕ ਇਸ ਦੇਸ਼ ਦੇ ਵਿੱਚ ਹਰ ਵਰਗ ਦੇ ਲੋਕ, ਹਰ ਜਾਤ ਦੇ ਲੋਕ ਜਿਹੜੇ ਹੈ ਇੱਕ ਦੂਜੇ ਨਾਲ ਪਿਆਰ ਦੇ ਨਾਲ ਰਹਿਣ, ਜਿਹੜਾ ਕਿ ਉਹਨਾਂ ਦਾ ਅੱਜ ਇਹ ਸੰਦੇਸ਼ ਸੀ। ਜਗਬਾਣੀ ਦੇ ਲਈ ਪਠਾਨਕੋਟ ਤੋਂ ਧਰਮਿੰਦਰ ਠਾਕੁਰ ਦੀ ਰਿਪੋਰਟ।
ਨਾਮ ਮੋਹਿਤ ਕੁਮਾਰ ਹੈ ਤੇ ਮੈਨੂੰ ਮੈਰਾਥਨ ਦੌੜ ਕੇ ਬਹੁਤ ਵਧੀਆ ਲੱਗਿਆ ਤੇ ਮਤਲਬ ਇਹਨਾਂ ਨੇ ਬਹੁਤ ਸਹਿਯੋਗ ਦਿੱਤਾ ਸਾਨੂੰ ਤੇ ਹੋਰ ਬਾਕੀ ਇਹ ਬਹੁਤ ਵਧੀਆ, ਮਤਲਬ ਇੱਥੇ ਹਰ ਇੱਕ ਨੂੰ ਪਾਰਟਿਸਪੇਟ ਕਰਨਾ ਚਾਹੀਦਾ ਤੇ ਮਤਲਬ ਸਹਿਯੋਗ ਦੇਣਾ ਚਾਹੀਦਾ ਸਾਰਿਆਂ ਨੂੰ ਇੱਕ ਨਾਲ ਰਹਿ ਕੇ। ਮਤਲਬ ਯੂਥ ਪੀੜ੍ਹੀ ਵਾਸਤੇ ਮਤਲਬ ਇਹ ਹੈ ਕਿ ਜੋ ਨਸ਼ੇ ਤੋਂ ਯੂਥ ਪੀੜ੍ਹੀ ਹੈ ਨਸ਼ੇ ਤੋਂ ਦੂਰ ਰਹੇ ਔਰ ਮਤਲਬ ਰਨਿੰਗ ਆਪਣਾ ਸਹਿਯੋਗ ਦੇ।
ਅੱਜ ਸਰਦਾਰ ਵੱਲਭ ਭਾਈ ਪਟੇਲ ਜੀ ਦੀ ਜਨਮ ਜਯੰਤੀ ਹੈ 150ਵੀਂ। ਸਰਦਾਰ ਵੱਲਭ ਭਾਈ ਪਟੇਲ ਜੀ ਦੀ ਜਨਮ ਜਯੰਤੀ ਦੇ ਉੱਤੇ ਹਰ ਸਾਲ ਭਾਰਤੀ ਜਨਤਾ ਪਾਰਟੀ ਰਨ ਫਾਰ ਯੂਨਿਟੀ ਦਾ ਆਯੋਜਨ ਕਰਦੀ ਹੈ। ਅੱਜ ਵੀ ਜ਼ਿਲ੍ਹਾ ਪਠਾਨਕੋਟ ਦੇ BJP ਦੇ ਅਧਿਅਕਸ਼, ਯੁਵਾ ਮੋਰਚਾ ਦੇ ਅਧਿਅਕਸ਼ ਔਰ ਮੰਡਲਾਂ ਦੇ ਅਧਿਅਕਸ਼ਾਂ ਨੇ ਮਿਲ ਕੇ ਸਕੂਲਾਂ ਦੇ ਨਾਲ ਸੰਪਰਕ ਕਰਕੇ ਰਨ ਫਾਰ ਯੂਨਿਟੀ ਦਾ ਕਾਰਜਕ੍ਰਮ ਜਿਹੜਾ ਹੈ, ਪਟੇਲ ਜੀ ਦੀ ਮੂਰਤੀ ਤੇ ਮਾਲਾ ਅਰਪਣ ਔਰ ਪੁਸ਼ਪਾਂਜਲੀ ਕਰਨ ਤੋਂ ਬਾਅਦ ਸ਼ੁਰੂ ਕਰਨਾ ਹੈ। ਔਰ ਇਸ ਮੌਕੇ ਤੇ ਦਿਨੇਸ਼ ਸਿੰਘ ਬੱਬੂ ਜੀ, ਪੁਰੀ ਸਾਹਿਬ, ਅਨਿਲ ਜੀ, ਵਿਜੇ ਜੀ, ਸੁਰੇਸ਼ ਧੀਵਾਨ ਜੀ ਔਰ ਪਾਰਟੀ ਦੇ ਸਾਡੇ ਅਧਿਅਕਸ਼ ਸੁਰੇਸ਼ ਜੀ, ਯੁਵਾ ਮੋਰਚਾ ਦੇ ਅਧਿਅਕਸ਼ ਵਿੱਕੀ ਜੀ, ਸਾਡੇ ਮੰਡਲਾਂ ਦੇ ਪ੍ਰਧਾਨ ਅਮਨ ਔਰ ਨਿਪੁੰਨ ਔਰ ਪੂਰੀ BJP ਦੀ ਵੱਡੀ ਲੀਡਰਸ਼ਿਪ ਇਸ ਕਾਰਜਕ੍ਰਮ ਦਾ ਹਿੱਸਾ ਬਣੀ ਹੈ। ਰਨ ਫਾਰ ਯੂਨਿਟੀ ਇੱਕ ਸੰਦੇਸ਼ ਹੈ ਜੋੜਨ ਦੇ ਲਈ। ਔਰ ਇਹ ਨਰਿੰਦਰ ਭਾਈ ਮੋਦੀ ਜੀ ਦੇ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਸਰਦਾਰ ਵੱਲਭ ਭਾਈ ਪਟੇਲ ਜੀ ਨੂੰ ਜਿਹੜਾ ਸਥਾਨ ਦੇਸ਼ ਦੀ ਆਜ਼ਾਦੀ ਤੋਂ ਬਾਅਦ ਮਿਲਣਾ ਚਾਹੀਦਾ ਸੀ, ਕਾਂਗਰਸ ਨੇ ਆਪਣੀ ਕੁੰਠਿਤ ਮਾਨਸਿਕਤਾ ਦੇ ਕਾਰਨ ਉਹਨਾਂ ਦੇ ਯੋਗਦਾਨ ਨੂੰ ਨਦਾਰਤ ਕੀਤਾ ਹੋਇਆ ਸੀ। ਪਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਵੱਲਭ ਭਾਈ ਪਟੇਲ, ਜਿਨ੍ਹਾਂ ਨੂੰ ਲੋਹ ਪੁਰਸ਼ ਕਿਹਾ ਜਾਂਦਾ ਹੈ, ਔਰ ਦੇਸ਼ ਦੀ ਆਜ਼ਾਦੀ ਤੋਂ ਬਾਅਦ 562 ਰਿਆਸਤਾਂ ਨੂੰ ਦੇਸ਼ ਨਾਲ ਜੋੜਨਾ ਔਰ ਭਾਰਤ ਦੀ ਏਕਤਾ ਔਰ ਅਖੰਡਤਾ ਦੇ ਲਈ ਜਿੰਨਾ ਵੱਡਾ ਯੋਗਦਾਨ ਉਹਨਾਂ ਨੇ ਦਿੱਤਾ ਹੈ, ਉਹ ਆਪਣੇ ਆਪ 'ਚ ਹਮੇਸ਼ਾ ਸਮਰਣੀ ਹੈ। ਔਰ ਇਹ ਰਨ ਫਾਰ ਯੂਨਿਟੀ ਦਾ ਕਾਰਜਕ੍ਰਮ ਵੀ, ਸਾਡੀਆਂ ਭਾਸ਼ਾ ਅਲੱਗ ਹੋ ਸਕਦੀਆਂ, ਸਾਡੀ ਬੋਲੀ ਅਲੱਗ ਹੋ ਸਕਦੀ ਹੈ, ਸਾਡਾ ਪ੍ਰਾਂਤ ਅਲੱਗ ਹੋ ਸਕਦਾ ਹੈ, ਲੇਕਿਨ ਅਸੀਂ ਇਸ ਭਾਰਤ ਮਾਤਾ ਦੇ ਪੁੱਤਰ ਆਂ, ਪੁੱਤਰੀਆਂ। ਇਹ ਦੇਸ਼ ਸਾਡਾ ਹੈ, ਇਹ ਦੇਸ਼ ਦੀ ਮਿੱਟੀ ਸਾਡੀ ਹੈ। ਏਕ 'ਚ ਸਮੰਜस्य ਬਣੇ, ਏਕਤਾ ਬਣੇ, ਇਹਦਾ ਸੰਦੇਸ਼ ਰਨ ਫਾਰ ਯੂਨਿਟੀ ਦੇ ਮਾਧਿਅਮ 'ਚ ਦਿੱਤਾ ਜਾਂਦਾ ਹੈ। ਇਸ ਵਾਰੀ ਕਿਉਂਕਿ ਇਹ 150ਵੀਂ ਜਯੰਤੀ ਹੈ, ਸਰਦਾਰ 150 ਦੇ ਨਾਂ ਤੇ ਮਨਾਈ ਜਾ ਰਹੀ ਹੈ ਔਰ ਇਹ ਸਮਰਪਿਤ ਕੀਤੀ ਹੈ ਰਾਸ਼ਟਰੀ ਏਕਤਾ ਨੂੰ, ਨਸ਼ਾ ਮੁਕਤੀ ਨੂੰ ਔਰ ਸਵੱਛਤਾ ਅਭਿਆਨ ਔਰ ਆਤਮ ਨਿਰਭਰ ਭਾਰਤ। ਇਹ ਇਸ ਕਾਰਜਕ੍ਰਮਾਂ ਦਾ ਜਿਹੜੇ ਕਿ ਲੰਬਾ ਚੱਲਣੇ ਨੇ, ਹਰ ਪਾਰਲੀਮੈਂਟ ਦੇ ਅੰਦਰ ਸਰਕਾਰੀ ਆਯੋਜਨ ਦੇ ਮਾਧਿਅਮ ਨਾਲ ਇਹ ਯਾਤਰਾਵਾਂ, ਪਦ ਯਾਤਰਾਵਾਂ, ਅਲੱਗ-ਅਲੱਗ ਤਰ੍ਹਾਂ ਦੇ ਕਾਰਜਕ੍ਰਮ ਨੇ, ਉਹ ਸਰਕਾਰੀ ਪੱਧਰ ਤੇ ਨੋਡਲ ਅਫਸਰ ਜਾਣਕਾਰੀ ਵੀ ਦੇਣਗੇ, ਲੇਕਿਨ ਇਹ ਦੇਸ਼ ਨੂੰ ਜੋੜਨ ਦਾ ਕਾਰਜਕ੍ਰਮ ਹੈ। ਅੱਜ ਜੋ ਵਿਸ਼ਵ ਦੇ ਹਾਲਾਤ ਹੈ, ਉਹਦੇ ਅੰਦਰ ਆਤਮ ਨਿਰਭਰ ਭਾਰਤ ਬਣੇ, ਸਵਦੇਸ਼ੀ ਨੂੰ ਦੇਸ਼ ਅਪਣਾਏ। ਅੱਜ ਦੁਨੀਆ ਦੀ ਇਕਨੋਮੀ 'ਚ ਉਹੀ ਦੇਸ਼ ਅੱਗੇ ਵੱਧ ਸਕਦਾ ਹੈ, ਉਹੀ ਦੇਸ਼ ਤਾਕਤਵਰ ਹੋ ਸਕਦਾ ਹੈ ਜਿਹੜਾ ਆਪਣੇ ਦੇਸ਼ ਦੇ ਸਮਾਨ ਦਾ ਪ੍ਰਯੋਗ ਕਰਦਾ ਹੈ। ਆਓ ਮਿਲ ਕੇ ਸਰਦਾਰ ਜੀ ਦੀ 150ਵੀਂ ਜਯੰਤੀ ਦੇ ਉੱਤੇ ਇਹ ਪ੍ਰਣ ਲਈਏ ਕਿ ਅਸੀਂ ਆਤਮ ਨਿਰਭਰ ਭਾਰਤ ਬਣਾਉਣ ਦੇ ਲਈ ਸਵਦੇਸ਼ੀ ਅਪਣਾਵਾਂਗੇ, ਆਪਣੇ ਆਲੇ ਦੁਆਲੇ ਨੂੰ ਸਵੱਛ ਰੱਖਾਂਗੇ, ਨਸ਼ਾ ਮੁਕਤ ਸਮਾਜ ਬਣਾਵਾਂਗੇ ਔਰ ਇਸ ਦੇਸ਼ ਨੂੰ ਤਾਕਤਵਰ ਦੇਸ਼ ਬਣਾਉਣ ਦੇ ਅੰਦਰ ਸਾਰੀ ਪੀੜ੍ਹੀ ਆਪਣਾ ਯੋਗਦਾਨ ਪਾਏਗੀ। ਮੈਂ ਇੱਕ ਵਾਰੀ ਫੇਰ ਡਾਕਟਰ ਸਾਹਿਬ ਦੀ ਜਯੰਤੀ ਦੇ ਉੱਤੇ ਆਪਣਾ ਵੱਲਭ ਭਾਈ ਪਟੇਲ ਜੀ ਨੂੰ ਪੁਸ਼ਪਾਂਜਲੀ ਵੀ ਅਰਪਿਤ ਕਰਦਾ, ਸ਼ਰਧਾਂਜਲੀ ਅਰਪਿਤ ਕਰਦਾ ਔਰ ਆਓ ਮਿਲ ਕੇ ਉਹਨਾਂ ਕੋਲੋਂ ਸਭ ਪ੍ਰੇਰਣਾ ਲਈਏ, ਇਹੀ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਹੋਏਗੀ। ਬਹੁਤ ਬਹੁਤ ਧੰਨਵਾਦ।
ਅਮਿਤ ਕੁਮਾਰ ਜੀ।
ਅੱਜ ਤੁਸੀਂ ਜਿਹੜੀ ਏਕਤਾ ਦੌੜ ਪਾਰਟਿਸਿਪੇਟ ਕੀਤਾ ਤੇ ਕੀ ਕਿੱਦਾਂ ਦਾ ਮਹਿਸੂਸ ਹੋਇਆ?
ਮਹਿਸੂਸ ਸਰ ਤੇ ਵਧੀਆ ਹੁੰਦਾ ਪਿਆ। ਕਹਿੰਦੇ ਕੰਪਨੀ ਨੇ ਕਰਵਾਉਣ ਦਾ ਹੀ ਵਾਹਵਾ ਤਰੀਕਾ ਹੀ ਹੈ ਤੇ ਉੱਤੋਂ ਪਾਰਟੀਸਪੇਟ ਵਾਹਵਾ ਆਏ ਸੀਗੇ, ਆਪਣੇ ਨਾਲ ਦੇ ਸੀਗੇ ਮਤਲਬ। ਉੱਤੋਂ ਹੁਣ ਸੈਕਿੰਡ ਪੋਜੀਸ਼ਨ ਆਈ ਹੈ ਸਰ ਆਪਣੀ।
ਤੇ ਏਕਤਾ ਦੌੜ ਦਾ ਕੀ ਸੰਦੇਸ਼ ਦੇਣਾ ਚਾਹੋਗੇ?
ਸੰਦੇਸ਼ ਇਹ ਦੇਣਾ ਚਾਹੁੰਦਾ ਕਿ ਨਸ਼ਿਆਂ ਤੋਂ ਦੂਰ ਰਹੋ, ਜਿੰਨਾ ਹੋ ਸਕਦਾ ਗਰਾਊਂਡਾਂ 'ਚ ਜਾਓ। ਆਪਾਂ ਗਰਾਊਂਡ 'ਚ ਜਾਵਾਂਗੇ ਤਾਂ ਆਪਾਂ ਤਦੇ ਨਸ਼ਾ ਤੋਂ ਦੂਰ ਰਵਾਂਗੇ ਜੀ। ਬਸ ਇੰਨਾ ਹੀ ਹੋ।